ਅਲਬਰਟਾ ਦੀ ਨਵੀਂ ਨੰਬਰ ਪਲੇਟ ਡਿਜ਼ਾਈਨ ਲਈ ਲੋਕਾਂ ਦੀ ਚੋਣ। ਮਜ਼ਬੂਤ ਅਤੇ ਆਜ਼ਾਦ ਥੀਮ ਨਾਲ ਚਾਲੀ ਸਾਲਾਂ ਬਾਅਦ ਇਹ ਬਦਲਾਅ ਕੀਤਾ ਗਿਆ। ਦੱਸ ਦਈਏ ਕਿ ਅਲਬਰਟਾ ਸਰਕਾਰ ਨੇ ਚਾਲੀ ਸਾਲਾਂ ਵਿੱਚ ਪਹਿਲੀ ਵਾਰ ਸੂਬੇ ਦੇ ਵਾਹਨ ਨੰਬਰ ਪਲੇਟ ਨੂੰ ਨਵੇਂ ਰੂਪ ਵਿੱਚ ਲਿਆਉਣ ਦਾ ਫੈਸਲਾ ਕੀਤਾ ਹੈ, ਜਿਸ ਦਾ ਡਿਜ਼ਾਈਨ ਹੁਣ ਅਲਬਰਟਾ ਵਾਸੀ ਆਪ ਚੁਣ ਸਕਦੇ ਨੇ। ਪੰਦਰਾਂ ਅਕਤੂਬਰ ਤੋਂ ਪੰਜ ਨਵੰਬਰ ਦੋ ਹਜ਼ਾਰ ਪੱਚੀ ਤੱਕ ਲੋਕ ਆਨਲਾਈਨ VOTING ਮੁਕਾਬਲੇ ਰਾਹੀਂ ਆਪਣੀ ਮਨਪਸੰਦ ਨੰਬਰ ਪਲੇਟ ਚੁਣ ਸਕਦੇ ਨੇ। ਨਵੀਂ number plate strong and free theme ਦੇ ਨਾਲ ਆਧਾਰਿਤ ਹੋਵੇਗੀ, ਜੋ ਕਿ ਅਲਬਰਟਾ ਦੀ ਪਛਾਣ, ਆਤਮ ਨਿਰਭਰਤਾ, ਆਜ਼ਾਦੀ ਅਤੇ ਮਾਣ ਨੂੰ ਦਰਸਾਉਂਦਾ ਹੈ। ਇਹ ਨਾਰਾ ਨਾ ਸਿਰਫ ਸੂਬੇ ਦੇ ਲੈਟਿਨ ਮੋਟੋ ਨਾਲ ਮਿਲਦਾ ਹੈ, ਸਗੋਂ ਕੈਨੇਡਾ ਦੇ ਰਾਸ਼ਟਰੀ ਗੀਤ ਓ ਕੈਨੇਡਾ ਵਿੱਚੋਂ ਵੀ ਪ੍ਰੇਰਿਤ ਹੈ। ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਕਿ ਅਲਬਰਟਾ ਦੇ ਖੁੱਲ੍ਹੇ ਮੈਦਾਨ, ਖੂਬਸੂਰਤ ਦ੍ਰਿਸ਼ ਅਤੇ ਉਦਯੋਗਿਕ ਆਤਮ ਭਰੋਸੇ ਨੂੰ ਨਵੀਂ ਨੰਬਰ ਪਲੇਟ ਰਾਹੀਂ ਵਿਸ਼ਵ ਅਤੇ ਅੱਗੇ ਦਰਸਾਇਆ ਜਾਵੇਗਾ। ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਲੋਕ ਆਪਣੀ ਪਲੇਟ ਆਪ ਚੁਣਨਗੇ। ਪਲੇਟਾਂ ਦੇ ਵਿਕਲਪਾਂ ਵਿੱਚ ਥ੍ਰੀ ਸਿਸਟਰਜ਼ ਪਹਾੜੀਆਂ, ਖੇਤੀਬਾੜੀ ਅਤੇ ਊਰਜਾ ਉਦਯੋਗ ਵਰਗੇ ਅਲਬਰਟਾ ਦੇ ਪ੍ਰਸਿੱਧ ਪ੍ਰੇਰਿਤ ਸ਼ਾਮਿਲ ਹਨ। ਪਹਿਲੇ ਦੌਰ ਵਿੱਚ ਅੱਠ ਡਿਜ਼ਾਈਨਾਂ ਵਿੱਚੋਂ ਚਾਰ ਚਾਰੇ ਅੱਗੇ ਰਾਊਂਡ ਵਿੱਚ ਚੁਣੇ ਜਾਣਗੇ, ਫਿਰ ਦੋ ਸਿਰੇ ਤੇ ਵਿਕਲਪਾਂ ਨੂੰ ਆਖਰੀ ਜੋੜ ਚੁਣਨਾ ਜਾਵੇਗਾ। ਸੇਵਾ ਅਲਬਰਟਾ ਮੰਤਰੀ ਡੇਲ ਨੈਨੀ ਨੇ ਕਿਹਾ ਕਿ ਇਹ ਇੱਕ ਨਵੀਂ ਨੰਬਰ ਪਲੇਟ ਅਲਬਰਟਾ ਦੇ ਆਤਮਾ ਨੂੰ ਆਤਮਾ ਨੂੰ ਦਰਸਾਉਂਦਾ ਹੈ। ਲੋਕ ਇਸ ਨੂੰ ਮਾਣ ਨਾਲ ਹਰ ਜਗ੍ਹਾ ਦਰਸਾਉਂਦੇ ਨੇ, ਚਾਹੇ ਕੰਮ ਜਾਂ ਠੰਡੇ ਝੀਲਾਂ ਵੱਲ ਜਾਂਦੇ ਹੋਣ ਜਾਂ ਯਾਤਰਾ ਕਰ ਰਹੇ ਹੋਣ। ਨਵੀਂ ਨੰਬਰ ਪਲੇਟ ਦੋ ਹਜ਼ਾਰ ਛੱਬੀ ਦੇ ਅੰਤ ਤੱਕ ਉਪਲਬਧ ਹੋਵੇਗੀ। ਜੋ ਕਿ ਲੋਕ ਆਪਣੀ ਮੌਜੂਦਾ ਪਲੇਟ ਤੁਰੰਤ ਬਦਲਾਣਾ ਚਾਹੁੰਦੇ ਨੇ, ਉਹ ਅਠਾਈ ਡਾਲਰ ਦੀ ਫੀਸ ਦੇ ਕੇ ਆਪਣੀ ਨੰਬਰ ਪਲੇਟ ਲੈ ਸਕਦੇ ਨੇ, ਨਹੀਂ ਤਾਂ ਅਗਲੇ ਵਾਹਨ ਰਜਿਸਟਰੀ ਰਿਵੈਨਿਊ ਤੇ ਇਹ ਮੁਫਤ ਮਿਲੇਗੀ। ਨਵੀਂ ਪਲੇ ਨੰਬਰ ਪਲੇਟ ਮੌਜੂਦਾ ਉੱਨੀ ਸੌ ਚੁਰਾਸੀ ਵਿੱਚ ਬਣੀ ਸੀ, ਤਾਂ ਦੋ ਹਜ਼ਾਰ ਇੱਕੀ ਵਿੱਚ ਅਲਬਰਟਾ ਦੇ ਰਿਫਾਈਨਮੈਂਟ ਪਲੇਟਾਂ ਵੱਲ ਰੂਪ ਦਿਖਦਾ ਹੈ। ਨਵੀਂ ਡਿਜ਼ਾਈਨਿੰਗ ਇਨੋਵੇਸ਼ਨ ਹੋਣੇ ਤੇ ਰਾਤ ਨੂੰ ਵੀ ਹਰੀ ਤਰੀਕੇ ਦੇ ਨਾਲ ਦਿਖਦੀ ਨਜ਼ਰ ਆ ਸਕਦੀ ਹੈ ਤੇ ਇਸ ਦੇ ਨਾਲ ਹੀ ਹੋਰ ਬਦਲਾਅ ਕੀਤੇ ਗਏ ਨੇ। ਹੁਣੇ ਅਲਬਰਟਾ ਦੇ ਵਾਸੀ ਆਪਣੀ ਮਨਪਸੰਦ ਨੰਬਰ ਪਲੇਟ ਚੁਣ ਕੇ ਸੂਬੇ ਦੀ ਸ਼ਾਨਦਾਰ ਵਿੱਚ ਅਤੇ ਇਸ ਦੇ ਵਿੱਚ ਜਿਹੜੀ ਸ਼ਨਾਖਤ ਵਿੱਚ ਆਪਦਾ ਯੋਗਦਾਨ ਬਰਾਬਰ ਦਾ ਪਾ ਸਕਦੇ ਨੇ।